ਹਾਂਜੀ ਕਿੰਨੇ ਘੰਟੇ ਦਾ ਸਮਾਂ ਲੱਗਿਆ ਇਹ ਅੱਜ ਨਾਉਂਸ ਦੇ ਕਰੀਬ ਹੀ ਹਾਂਜੀ ਪ੍ਰਸ਼ਾਸਨ ਕੋਲ ਸਾਰਾ ਕਿਕਰ ਵੱਡੀ ਹੋਣੀ ਚਾਹੀਦੀ ਹੈ ਤਾਂ ਸਾਨੂੰ ਵੀ ਕੋਈ ਇਨਸਾਫ ਮਿਲਣਾ ਚਾਹੀਦਾ ਗੱਡੀ ਦਾ ਵਿੱਚ ਸਮਾਲ ਦਾ ਇਨਸਾਨ ਸਮਾਲ ਦਾ ਇਨਸਾਨ ਹੋ ਗਿਆ ਸੰਦੀਪ ਸਿੰਘ ਮੇਰਾ ਨਾਮ ਹੈ ਕਿ ਮੈਂ ਪੋਲਟਰੀ ਫਾਰਮਰ ਹਾਂ ਜੀ ਇਹ ਰਾਤ ਅਜਨਾਲਾ ਤੋਂ ਹਲਦੀ ਚੋਇਸ ਦੀ ਚਿਕਸ ਦੀ ਗੱਡੀ ਇੱਕ ਦਿਨ ਦਾ ਬੱਚਾ ਸੀਗਾ ਚੂਹਾ ਸੀਗਾ ਤੇ ਵਿੱਚ ਉਹ ਲੈ ਕੇ ਭਰਾਮਪੁਰ ਦੇ ਰਾਮਪੁਰ ਇੱਕ ਫਾਰਮ ਤੇ ਛੱਡਣ ਜਾ ਰਿਹਾ ਸੀਗਾ ਤੇ ਰਾਤ ਹਨੇਰੀ ਵਿੱਚ ਅਗਲੇ ਤਰਫ ਤੋਂ ਗੱਡੀ ਆ ਰਹੀ ਸੀ ਕਿ ਇਸ ਤਰਫ ਸੇ ਜਾ ਰਹੀ ਸੀ ਆਪਣੀ ਟਰੱਕ ਜਾ ਰਿਆ ਸੀਗਾ ਤੇ ਆ ਕਿਕਰ ਦੇ ਕਰਕੇ ਥੋੜੀ ਜੀ ਬਾਡੀ ਲੱਗਣ ਨਾਲ ਹੀ ਗੱਡੀ ਸਾਰੀ ਇਧਰ ਨੂੰ ਪਲਟ ਗਈ ਹੈ ਵਿਚ ਚਲੀ ਗਈ ਹੈ ਨਹਿਰ ਦੇ ਔਰ ਜਿਹਦੇ ਕਰਕੇ ਵਿਚ 9-10 ਲੱਖ ਦਾ ਮਾਲ ਸੀਗਾ ਜਿਹਦੇ ਵਿੱਚੋਂ 70% ਦੇ ਕਰੀਬ ਜਿਹੜਾ ਬੱਚਾ ਆ ਉਹ ਮਰ ਗਿਆ ਔਰ ਜਿਹੜਾ ਥੋੜਾ ਬੋਤਾ ਬਚਿਆ ਉਹ ਵੀ ਸਮਝ ਲਓ ਕਿ ਬਚਣਾ ਨਹੀਂ ਹਾਂਜੀ ਔਰ ਇਸ ਬਾਰੇ ਪ੍ਰਸ਼ਾਸਨ ਨੂੰ ਬਹੁਤ ਵਾਰ ਕੰਪਲੀਟ ਦਾ ਕੀਤੀਆਂ ਉਹਨਾਂ ਨੇ ਵੀ ਕਿਹਾ ਕਿ ਅਸੀਂ ਉੱਪਰ ਲਿਖਤੀ ਕੰਪਲੀਟ ਪਾਤੀ ਪਰ ਅਜੇ ਤੱਕ ਪ੍ਰਸ਼ਾਸਨ ਨੇ ਦਾ ਕੋਈ ਹੱਲ ਨਹੀਂ ਕੀਤਾ ਇਥੋਂ ਤੱਕ ਕਿ ਇੱਕ 10 ਰੁਪਏ ਦਾ ਕੋਈ ਰਿਫਲੈਕਟਰ ਵੀ ਲਾ ਸਕਦੇ ਇਸ ਕਿਕਰੋਤੇ ਕਿ ਜਿਹੜਾ ਕੋਈ ਦੂਰੋਂ ਦੇਖ ਕੇ ਦੱਸ ਸਕੇ ਕਿ ਕੋਈ ਹਨਾ ਸੜਕ ਨੂੰ ਢੱਕਣ ਵਾਸਤੇ ਕੋਈ ਕੋਈ ਆਪਣਾ ਰੱਖਤੇ ਆ ਇਹਨਾਂ ਨਾਲ ਕੋਈ ਰਿਫਲੈਕਟਰ ਲਾਇਆ ਆ ਔਰ ਕਈ ਵਾਰ ਤੇ ਗੰਨੇ ਦੀਆਂ ਟਰਾਲੀਆਂ ਵੀ ਪਲਟੀਆਂ ਨੇ ਗੰਨਾ ਨੁਕਸਾਨ ਹੋਇਆ ਫਾਰਮਰਸ ਦਾ ਵੀ ਤੇ ਪ੍ਰਸ਼ਾਸਨ ਇਹ ਤੇ ਸੁੱਤਾ ਪਿਆ ਆ ਅੱਜ ਵੀ ਉਹਨਾਂ ਨੂੰ ਫੋਨ ਕੀਤਾ ਤੇ ਉੱਪਰ ਤੋਂ ਉੱਪਰ ਦਾ ਨੰਬਰ ਦੇ ਹੀ ਜਾਂਦੇ ਆ ਜਦੋਂ ਕਿ ਕਈ ਵਾਰ ਅੱਗੇ ਵੀ ਸੇਮ ਹੀ ਹਾਲ ਹੋਇਆ ਕੋਈ ਹਾਲਾਤ ਦਾ ਹੱਲ ਨਹੀਂ ਹੋਇਆ ਅਸੀਂ ਬੇਨਤੀ ਕਰਨੇ ਚਾਹੁੰਦੇ ਆ ਕਿ ਪ੍ਰਸ਼ਾਸਨ ਦੇ ਵੱਲ ਧਿਆਨ ਦੇਵੇ ਨਵੀਂ ਸੜਕ ਬਣੀ ਆ ਪਰ ਦਰਖਤ ਦਾ ਕਿਸੇ ਨੂੰ ਕੋਈ ਧਿਆਨ ਨਹੀਂ ਕਿ ਜਿੰਨੇ 70% ਸੜਕ ਨੂੰ ਮੱਲਿਆ ਆ ਸਾਡੀ ਬੇਨਤੀ ਹੈ ਕਿ ਪ੍ਰਸ਼ਾਸਨ ਦਾ ਜਲਦ ਤੋਂ ਜਲਦ ਹੱਲ ਕਰੇ ਔਰ ਲੋਕਾਂ ਨੂੰ ਜਾਨੀ ਤੇ ਮਾਲੀ ਨੁਕਸਾਨ ਤੋਂ ਬਚਾਇਆ ਜਾ ਸਕੇ ਮਿਹਰਬਾਨ ਆ ਬਲਵ ਸਿੰਘ ਆ ਮੈਂ ਬਹੁਪੁਰ ਫਗਾਨਾ ਦਾ ਰਹਿਣ ਵਾਲਾ ਆ ਇਹ ਗੰਨੇ ਦੀ ਟਰਾਲੀਆਂ ਵੀ ਆਉਂਦੀਆਂ ਆ ਨੁਕਸਾਨ ਬਹੁਤ ਕਰਦਾ ਆ ਇਹ ਇਹ ਨੂੰ ਪ੍ਰਸ਼ਾਸਨ ਨੂੰ ਇਹ ਚਾਹੀਦਾ ਹੈ ਤੇ ਹਟਾਉਣਾ ਚਾਹੀਦਾ ਹੈ ਵੀਰ ਦਾ ਨੁਕਸਾਨ ਹੋਇਆ ਇਹ ਦਾਤੀ ਆ ਰਹਾ ਹੈ ਆ ਰਹਾ ਹੈ ਤੇ ਅੱਗੋਂ ਕਿਕਰ ਦਿਖਿਆ ਨਹੀਂ ਨੇਰੀ ਬਹੁਤ ਹੀ ਦਿਖਿਆ ਨਹੀਂ ਇਹ ਨੁਕਸਾਨ ਬਹੁਤ ਕਰਦਾ ਹੈ ਇਹਨੂੰ ਚਾਹੀਦਾ ਪ੍ਰਸ਼ਾਸਨ ਨੂੰ ਚਾਹੀਦਾ ਹੈ ਹਟਾਉਣਾ ਚਾਹੀਦਾ ਟਰਾਈਸ ਦੀ ਗੱਡੀ ਆ ਮੈਂ ਚਿਕਸ ਲੈ ਕੇ ਜਾ ਰਿਹਾ ਹਾਂ ਬ੍ਰੰਪੁਰ ਰਾਮਪੁਰੇ ਤੇ ਰਾਤ ਮੈਂ ਆ ਰਿਹਾ ਹਾਂ ਤੇ ਆ ਕਿਕਰ ਬਹੁਤ ਡਾਊਨ ਹੈ ਕਾਲਾਨੌਰ ਸਾਈਡ ਤੋਂ ਇਹ ਕਿਤੇ ਹਲਦੀ ਚ ਵਾਇਸ ਦਾ ਹਾਂਜੀ ਆ ਕਿਕਰ ਬਹੁਤ ਡਾਊਨ ਹੈ ਤੇ ਅੱਗੋਂ ਕਾਰ ਆ ਰਹੀ ਬਹੁਤ ਤੇਜ਼ ਹੈ ਤੇ ਮੈਂ ਕਾਰ ਨੂੰ ਬਚਾਉਣ ਦੇ ਚੱਕਰ ਤੇ ਗੱਡੀ ਥੋੜੀ ਜੀ ਠਾਂ ਲਾਉਣ ਲੱਗਾ ਤੇ ਮੇਰੀ ਗੱਡੀ ਕਿਕਰ ਨਾਲ ਖੈ ਗਈ ਤੇ ਕਿਕਰ ਨਾਲ ਖੈ ਕੇ ਗੱਡੀ ਜਿਹੜੀ ਆ ਉਹ ਇਧਰ ਨੂੰ ਘੁੰਮ ਗਈ ਨਹਿਰਲ ਨੂੰ ਤੇ ਗੱਡੀ ਨੈਕ ਟਾਈਮ ਹੈ ਹਾਂਜੀ ਹਾਂਜੀ ਇਹ ਹੁਣ ਨੁਕਸਾਨ ਸਰ ਚਿਕਸ ਦਾ ਵੀ ਹੋਇਆ ਮੇਰਾ ਏ ਗੱਡੀ ਦਾ ਵੀ ਨੁਕਸਾਨ ਹੋਇਆ ਹਾਂਜੀ ਉਹ ਤੇਰਾ ਕੋਈ ਸਾਰੇ ਪਹਿਲਾਂ ਖਲੋਤਾ ਰਿਹਾ ਤੇ ਜਦੋਂ ਉਹ ਵੀਰ ਹੋਣੀ ਦੂਜੇ ਭੱਜ ਗਏ ਤਾਂ ਉਹਨੇ ਗੱਡੀ ਭਜਾ ਲਈ ਹਾਂਜੀ ਕਿੰਨੇ ਕੁ ਦਾ ਸਮਾਂ ਹੀ ਲੱਗਿਆ ਇਹ ਅੱਧ ਨੌ ਦੇ ਕਰੀਬ ਹੀ ਹਾਂਜੀ ਪ੍ਰਸ਼ਾਸਨ ਕੋਲ ਸਾਰਾ ਕਿਕਰ ਵੱਡੀ ਹੋਣੀ ਚਾਹੀਦੀ ਹੈ ਤਾਂ ਸਾਨੂੰ ਵੀ ਕੋਈ ਇਨਸਾਫ ਮਿਲਣਾ ਚਾਹੀਦਾ ਗੱਡੀ ਦਾ ਵਿੱਚ ਹਾਂਜੀ ਸਮਾਲ ਦਾ ਨੁਕਸਾਨ ਸਮਾਲ ਦਾ ਨੁਸਾਨ ਹੋ ਗਿਆ ਸੰਦੀਪ ਸਿੰਘ ਮੇਰਾ ਨਾਮ ਹੈ ਕਿ ਮੈਂ ਪੋਲਟਰੀ ਫਾਰਮਰ ਹਾਂ ਜੀ ਇਹ ਰਾਤ ਅਜਨਾਲਾ ਤੋਂ ਹਲਦੀ ਚੋਇਸ ਦੀ ਚਿਕਸ ਦੀ ਗੱਡੀ ਇੱਕ ਦਿਨ ਦਾ ਬੱਚਾ ਸੀਗਾ ਚੂਹਾ ਸੀਗਾ ਦੇ ਵਿੱਚ ਉਹ ਲੈ ਕੇ ਭਰਾਮਪੁਰ ਦੇ ਰਾਮਪੁਰ ਇੱਕ ਫਾਰਮ ਤੇ ਛੱਡਣ ਜਾ ਰਿਹਾ ਸੀਗਾ ਤੇ ਰਾਤ ਹਨੇਰੀ ਵਿੱਚ ਅਗਲੇ ਤਰਫ ਤੋਂ ਗੱਡੀ ਆ ਰਹੀ ਸੀ ਕਿ ਇਸ ਤਰਫ ਸੇ ਜਾ ਰਹੀ ਸੀ ਆਪਣੀ ਟਰੱਕ ਜਾ ਰਿਹਾ ਸੀਗਾ ਤੇ ਆ ਕਿਕਰ ਦੇ ਕਰਕੇ ਥੋੜੀ ਜੀ ਬਾਡੀ ਲੱਗਣ ਨਾਲ ਹੀ ਗੱਡੀ ਸਾਰੀ ਇਧਰ ਨੂੰ ਪਲਟ ਗਈ ਹੈ ਵਿੱਚ ਚਲੀ ਗਈ ਹੈ ਨਹਿਰ ਦੇ ਔਰ ਜਿਹਦੇ ਕਰਕੇ ਵਿੱਚ 9-10 ਲੱਖ ਦਾ ਮਾਲ ਸੀਗਾ ਜਿਹਦੇ ਵਿੱਚੋਂ 70% ਦੇ ਕਰੀਬ ਜਿਹੜਾ ਬੱਚਾ ਆ ਉਹ ਮਰ ਗਿਆ ਔਰ ਜਿਹੜਾ ਥੋੜਾ ਬੋਤਾ ਬਚਿਆ ਉਹ ਵੀ ਸਮਝ ਲਓ ਕਿ ਬਚਣਾ ਨਹੀਂ ਹਾਂਜੀ ਔਰ ਇਸ ਬਾਰੇ ਪ੍ਰਸ਼ਾਸਨ ਨੂੰ ਬਹੁਤ ਵਾਰ ਕੰਪਲੇਂਟਾਂ ਕੀਤੀਆਂ ਉਹਨਾਂ ਨੇ ਵੀ ਕਿਹਾ ਕਿ ਅਸੀਂ ਉੱਪਰ ਲਿਖਤੀ ਕੰਪਲੀਟ ਪਾਤੀ ਪਰ ਅਜੇ ਤੱਕ ਪ੍ਰਸ਼ਾਸਨ ਨੇ ਦਾ ਕੋਈ ਹੱਲ ਨਹੀਂ ਕੀਤਾ ਇਥੋਂ ਤੱਕ ਕਿ ਇੱਕ 10 ਰੁਪਏ ਦਾ ਕੋਈ ਰਿਫਲੈਕਟਰ ਵੀ ਲਾ ਸਕਦੇ ਇਸ ਕਿਕਰੋਤੇ ਕਿ ਜਿਹੜਾ ਕੋਈ ਦੂਰੋਂ ਦੇਖ ਕੇ ਦੱਸ ਸਕੇ ਕਿ ਕੋਈ ਹਨਾ ਸੜਕ ਨੂੰ ਢੱਕਣ ਵਾਸਤੇ ਕੋਈ ਕੋਈ ਆਪਣਾ ਰੱਖਤੇ ਆ ਇਹਨਾਂ ਨਾਲ ਕੋਈ ਰਿਫਲੈਕਟਰ ਲਾਇਆ ਆ ਔਰ ਕਈ ਵਾਰ ਤੇ ਗੰਨੇ ਦੀਆਂ ਟਰਾਲੀਆਂ ਵੀ ਪੱਟੀਆਂ ਨੇ ਗੰਨਾ ਨੁਕਸਾਨ ਹੋਇਆ ਫਾਰਮਰਸ ਦਾ ਵੀ ਤੇ ਪ੍ਰਸ਼ਾਸਨ ਇਹ ਤੇ ਸੁੱਤਾ ਪਿਆ ਆ ਅੱਜ ਵੀ ਉਹਨਾਂ ਨੂੰ ਫੋਨ ਕੀਤਾ ਤੇ ਉੱਪਰ ਤੋਂ ਉੱਪਰ ਦਾ ਨੰਬਰ ਦੇ ਹੀ ਜਾਂਦੇ ਆ ਜਦੋਂ ਕਿ ਕਈ ਵਾਰ ਅੱਗੇ ਵੀ ਸੇਮ ਹੀ ਹਾਲ ਹੋਇਆ ਕੋਈ ਖਲਾਤ ਦਾ ਹੱਲ ਨਹੀਂ ਹੋਇਆ ਅਸੀਂ ਬੇਨਤੀ ਕਰਨੇ ਚਾਹੁੰਦੇ ਆ ਕਿ ਪ੍ਰਸ਼ਾਸਨ ਇਹ ਵੱਲ ਧਿਆਨ ਦੇਵੇ ਨਵੀਂ ਸੜਕ ਬਣੀ ਆ ਪਰ ਦਰਖਤ ਦਾ ਕਿਸੇ ਨੂੰ ਕੋਈ ਧਿਆਨ ਨਹੀਂ ਕਿ ਜਿੰਨੇ 70% ਸੜਕ ਨੂੰ ਮੱਲੇ ਆ ਸਾਡੀ ਬੇਨਤੀ ਹੈ ਕਿ ਪ੍ਰਸ਼ਾਸਨ ਦਾ ਜਲਦ ਤੋਂ ਜਲਦ ਹੱਲ ਕਰੇ ਔਰ ਲੋਕਾਂ ਨੂੰ ਜਾਨੀ ਤੇ ਮਾਲੀ ਨੁਕਸਾਨ ਤੋਂ ਬਚਾਇਆ ਜਾ ਸਕੇ ਮਿਹਰਬਾਨੀ ਆਪੋ ਸਿੰਘ ਆ ਮੈਂ ਬਹੁਪੁਰ ਫਗਾਨਾ ਦਾ ਰਹਿਣ ਵਾਲਾ ਆ ਇਹ ਗੰਨੇ ਦੀ ਟਰਾਲੀਆਂ ਵੀ ਆਉਂਦੀਆਂ ਨੇ ਨੁਕਸਾਨ ਬਹੁਤ ਕਰਦਾ ਹੈ ਤੇ ਇਹ ਇਹਨੂੰ ਪ੍ਰਸ਼ਾਸਨ ਨੂੰ ਇਹ ਚਾਹੀਦਾ ਹੈ ਇਹ ਵਧਾਉਣਾ ਚਾਹੀਦਾ ਹੈ ਵੀਰ ਦਾ ਵੀ ਨੁਕਸਾਨ ਹੋਇਆ ਇਹ ਦਾਤੀ ਆ ਰਿਹਾ ਆ ਰਹਾ ਹੀ ਤੇ ਅੱਗੋਂ ਕਿਕਰ ਦਿਖਿਆ ਨਹੀਂ ਨੇੜੀ ਬਹੁਤ ਹੀ ਦਿਖਿਆ ਨਹੀਂ ਇਹ ਨੁਕਸਾਨ ਬਹੁਤ ਕਰਦਾ ਹੈ ਤੇ ਇਹਨੂੰ ਚਾਹੀਦਾ ਪ੍ਰਸ਼ਾਸਨ ਨੂੰ ਚਾਹੀਦਾ ਹੈ ਵਧਾਉਣਾ ਚਾਹੀਦਾ ਚ ਵਾਈਸ ਦੀ ਗੱਡੀ ਆ ਮੈਂ ਚਿਕਸ ਲੈ ਕੇ ਜਾ ਰਿਹਾ ਹਾਂ ਬਰੰਪੁਰ ਰਾਮਪੁਰੇ ਤੇ ਰਾਤ ਮੈਂ ਆ ਰਿਹਾ ਹਾਂ ਤੇ ਆ ਕਿਕਰ ਬਹੁਤ ਡਾਊਨ ਹੈ ਕਾਲਾਨੌਰ ਸਾਈਡ ਤੋਂ ਇਹ ਕਿਤੇ ਹਲਦੀ ਚ ਵਾਈਸ ਦਾ ਹਾਂਜੀ ਆ ਕਿਕਰ ਬਹੁਤ ਡਾਊਨ ਹੈ ਤੇ ਅੱਗੋਂ ਕਾਰ ਆ ਰਹੀ ਬਹੁਤ ਤੇਜ਼ ਹੈ ਤੇ ਮੈਂ ਕਾਰ ਨੂੰ ਬਚਾਉਣ ਦੇ ਚੱਕਰ 'ਚ ਗੱਡੀ ਥੋੜੀ ਜੀ ਠਾਂ ਲਾਉਣ ਲੱਗਾ ਤੇ ਮੇਰੀ ਗੱਡੀ ਕਿਕਰ ਨਾਲ ਖਹਿ ਗਈ ਤੇ ਕਿਕਰ ਨਾਲ ਖਹਿ ਕੇ ਗੱਡੀ ਜਿਹੜੀ ਆ ਉਹ ਇਧਰ ਨੂੰ ਘੁੰਮ ਗਈ ਨਹਿਰ ਨਾਲ ਨੂੰ ਤੇ ਗੱਡੀ ਨਹਿਰ ਪਾਏ ਮੈਂ ਹਾਂਜੀ ਹਾਂਜੀ ਏ ਹੁਣ ਨੁਕਸਾਨ ਸਰ ਚਿਕਸ ਦਾ ਵੀ ਹੋਇਆ ਮੇਰਾ ਤੇ ਗੱਡੀ ਦਾ ਵੀ ਨੁਕਸਾਨ ਹੋਇਆ ਹਾਂਜੀ ਉਹ ਤੇਰਾ ਕੋਈ ਸਰ ਪਹਿਲਾਂ ਖਲੋਤਾ ਰਿਹਾ ਤੇ ਜਦੋਂ ਉਹ ਵੀਰ ਹਣੀ ਦੂਜੇ ਭੱਜ ਗਏ ਤਾਂ ਉਹਨੇ ਗੱਡੀ ਭਜਾ ਲਈ ਹਾਂਜੀ ਕਿੰਨੇ ਕੋ ਦਾ ਸਮਾਂ ਹੀ ਲੱਗਿਆ ਇਹ ਅੱਜ ਨੌ ਦੇ ਕਰੀਬ ਹੀ ਹਾਂਜੀ ਪ੍ਰਸ਼ਾਸਨ ਕੋਲ ਸਾਰਾ ਕਿਕਰ ਵੱਡੀ ਹਣੀ ਚਾਹੀਦੀ ਹੈ ਤਾਂ ਸਾਨੂੰ ਵੀ ਕੋਈ ਇਨਸਾਫ ਮਿਲਣਾ ਚਾਹੀਦਾ ਗੱਡੀ ਦਾ ਵੀ ਹਾਂਜੀ ਮਾਲ ਦਾ ਨੁਕਸਾਨ ਮਾਲ ਦਾ ਨੁਕਸਾਨ ਹੋ ਗਿਆ ਸੰਦੀਪ ਸਿੰਘ ਮੇਰਾ ਨਾਮ ਹੈ ਕਿ ਮੈਂ ਪੋਲਟਰੀ ਫਾਰਮਰ ਹਾਂ ਜੀ ਇਹ ਰਾਤ ਅਜਨਾਲਾ ਤੋਂ ਹਲਦੀ ਚੋਇਸ ਦੀ ਚਿਕਸ ਦੀ ਗੱਡੀ ਇੱਕ ਦਿਨ ਦਾ ਬੱਚਾ ਸੀਗਾ ਚੂਹਾ ਸੀਗਾ ਦੇ ਵਿੱਚ ਉਹ ਲੈ ਕੇ ਭਰਾਮਪੁਰ ਦੇ ਰਾਮਪੁਰੇ ਕਫਾਰਮ ਤੇ ਛੱਡਣ ਜਾ ਰਿਹਾ ਸੀਗਾ ਤੇ ਰਾਤ ਹਨੇਰੀ ਵਿੱਚ ਅਗਲੇ ਤਰਫ ਤੋਂ ਗੱਡੀ ਆ ਰਹੀ ਸੀ ਕਿ ਇਸ ਤਰਫ ਸੇ ਜਾ ਰਹੀ ਸੀ ਆਪਣੀ ਟਰੱਕ ਜਾ ਰਿਹਾ ਸੀਗਾ ਤੇ ਆ ਕਿਕਰ ਦੇ ਕਰਕੇ ਥੋੜੀ ਜੀ ਬਾਡੀ ਲੱਗਣ ਨਾਲ ਹੀ ਗੱਡੀ ਸਾਰੀ ਇਧਰ ਨੂੰ ਪਲਟ ਗਈ ਹੈ ਵਿੱਚ ਚਲੀ ਗਈ ਹੈ ਨਹਿਰ ਦੇ ਔਰ ਜਿਹਦੇ ਕਰਕੇ ਵਿੱਚ 9-10 ਲੱਖ ਦਾ ਮਾਲ ਸੀਗਾ ਜਿਹਦੇ ਵਿੱਚੋਂ 70% ਦੇ ਕਰੀਬ ਜਿਹੜਾ ਬੱਚਾ ਆ ਉਹ ਮਰ ਗਿਆ ਔਰ ਜਿਹੜਾ ਥੋੜਾ ਬੋਤਾ ਬਚਿਆ ਉਹ ਵੀ ਸਮਝ ਲਓ ਕਿ ਬਚਣਾ ਨਹੀਂ ਹਾਂਜੀ ਔਰ ਇਸ ਬਾਰੇ ਪ੍ਰਸ਼ਾਸਨ ਨੂੰ ਬਹੁਤ ਵਾਰ ਕੰਪਲੇਂਟਾਂ ਕੀਤੀਆਂ ਉਹਨਾਂ ਨੇ ਵੀ ਕਿਹਾ ਕਿ ਅਸੀਂ ਉੱਪਰ ਲਿਖਤੀ ਕੰਪਲੀਟ ਪਾਤੀ ਪਰ ਅਜੇ ਤੱਕ ਪ੍ਰਸ਼ਾਸਨ ਨੇ ਦਾ ਕੋਈ ਹੱਲ ਨਹੀਂ ਕੀਤਾ ਇਥੋਂ ਤੱਕ ਕਿ ਇੱਕ 10 ਰੁਪਏ ਦਾ ਕੋਈ ਰਿਫਲੈਕਟਰ ਵੀ ਲਾ ਸਕਦੇ ਇਸ ਕਿਕਰੋਤੇ ਕਿ ਜਿਹੜਾ ਕੋਈ ਦੂਰੋਂ ਦੇਖ ਕੇ ਦੱਸ ਸਕੇ ਕਿ ਕੋਈ ਹਨਾ ਸੜਕ ਨੂੰ ਢੱਕਣ ਵਾਸਤੇ ਕੋਈ ਕੋਈ ਆਪਣਾ ਰੱਖਤੇ ਆ ਇਹਨਾਂ ਨਾਲ ਕੋਈ ਰਿਫਲੈਕਟਰ ਲਾਇਆ ਆ ਔਰ ਕਈ ਵਾਰ ਤੇ ਗੰਨੇ ਦੀਆਂ ਟਰਾਲੀਆਂ ਵੀ ਪੱਟੀਆਂ ਨੇ ਗੰਨਾ ਨੁਕਸਾਨ ਹੋਇਆ ਫਾਰਮਰਸ ਦਾ ਵੀ ਤੇ ਪ੍ਰਸ਼ਾਸਨ ਇਹ ਤੇ ਸੁੱਤਾ ਪਿਆ ਆ ਅੱਜ ਵੀ ਉਹਨਾਂ ਨੂੰ ਫੋਨ ਕੀਤਾ ਤੇ ਉੱਪਰ ਤੋਂ ਉੱਪਰ ਦਾ ਨੰਬਰ ਦੇ ਹੀ ਜਾਂਦੇ ਆ ਜਦੋਂ ਕਿ ਕਈ ਵਾਰ ਅੱਗੇ ਵੀ ਸੇਮ ਹੀ ਹਾਲ ਹੋਇਆ ਕੋਈ ਹਾਲਾਤ ਦਾ ਹੱਲ ਨਹੀਂ ਹੋਇਆ ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਇਹਦੇ ਵੱਲ ਧਿਆਨ ਦੇਵੇ ਨਵੀਂ ਸੜਕ ਬਣੀ ਆ ਪਰ ਦਰਖਤ ਦਾ ਕਿਸੇ ਨੂੰ ਕੋਈ ਧਿਆਨ ਨਹੀਂ ਕਿ ਜਿੰਨੇ 70% ਸੜਕ ਨੂੰ ਮੱਲੇ ਆ ਸਾਡੀ ਬੇਨਤੀ ਹੈ ਕਿ ਪ੍ਰਸ਼ਾਸਨ ਦਾ ਜਲਦ ਤੋਂ ਜਲਦ ਹੱਲ ਕਰੇ ਔਰ ਲੋਕਾਂ ਨੂੰ ਜਾਨੀ ਤੇ ਮਾਲੀ ਨੁਕਸਾਨ ਤੋਂ ਬਚਾਇਆ ਜਾ ਸਕੇ ਮਿਹਰਬਾਨ ਆ ਬਲਵ ਸਿੰਘ ਆ ਮੈਂ ਬਊਪੁਰ ਫਗਾਨਾ ਦਾ ਰਹਿਣ ਵਾਲਾ ਆ ਇਹ ਗੰਨੇ ਦੀ ਟਰਾਲੀਆਂ ਵੀ ਆਉਂਦੀਆਂ ਨੇ ਨੁਕਸਾਨ ਬਹੁਤ ਕਰਦਾ ਹੈ ਤੇ ਇਹ ਇਹਨੂੰ ਪ੍ਰਸ਼ਾਸਨ ਨੂੰ ਇਹ ਚਾਹੀਦਾ ਹੈ ਇਹ ਵਧਾਉਣਾ ਚਾਹੀਦਾ ਹੈ ਵੀਰ ਦਾ ਵੀ ਨੁਕਸਾਨ ਹੋਇਆ ਇਹ ਦਾਤੀ ਆ ਰਿਹਾ ਆ ਰਹਾ ਸੀ ਤੇ ਅੱਗੋਂ ਕਿਕਰ ਦਿਖਿਆ ਨਹੀਂ ਨੇੜੀ ਬਹੁਤ ਹੀ ਦਿਖਿਆ ਨਹੀਂ ਇਹ ਨੁਕਸਾਨ ਬਹੁਤ ਕਰਦਾ ਹੈ ਤੇ ਇਹਨੂੰ ਚਾਹੀਦਾ ਪ੍ਰਸ਼ਾਸਨ ਨੂੰ ਚਾਹੀਦਾ ਹੈ ਹਟਾਉਣਾ ਚਾਹੀਦਾ ਚ ਵਾਈਸ ਦੀ ਗੱਡੀ ਆ ਮੈਂ ਚਿਕਸ ਲੈ ਕੇ ਜਾ ਰਿਹਾ ਹਾਂ ਬ੍ਰਹਮਪੁਰ ਰਾਮਪੁਰੇ ਤੇ ਰਾਤ ਮੈਂ ਆ ਰਿਹਾ ਤੇ ਆ ਕਿਕਰ ਬਹੁਤ ਡਾਊਨ ਹੈ ਕਾਲਾਨੌਰ ਸਾਈਡ ਤੋਂ ਇਹ ਕਿਤੇ ਹਲਦੀ ਚੋਇਸ ਦਾ ਹਾਂਜੀ ਆ ਕਿਕਰ ਬਹੁਤ ਡਾਊਨ ਹੈ ਤੇ ਅੱਗੋਂ ਕਾਰ ਆ ਰਹੀ ਬਹੁਤ ਤੇਜ਼ ਹੈ ਤੇ ਮੈਂ ਕਾਰ ਨੂੰ ਬਚਾਉਣ ਦੇ ਚੱਕਰ 'ਚ ਗੱਡੀ ਥੋੜੀ ਜੀ ਠਾਂ ਲਾਉਣ ਲੱਗਾ ਤੇ ਮੇਰੀ ਗੱਡੀ ਕਿਕਰ ਨਾਲ ਖਹਿ ਗਈ ਤੇ ਕਿਕਰ ਨਾਲ ਖਹਿ ਕੇ ਗੱਡੀ ਜਿਹੜੀ ਆ ਉਹ ਇਧਰ ਨੂੰ ਘੁੰਮ ਗਈ ਨਹਿਰਲ ਨੂੰ ਤੇ ਗੱਡੀ ਨਹਿਰ ਤੇ ਆ ਮੈਂ ਹਾਂਜੀ ਹਾਂਜੀ ਏ ਹੁਣ ਨੁਕਸਾਨ ਸਰ ਚਿਕਸ ਦਾ ਵੀ ਹੋਇਆ ਮੇਰਾ ਤੇ ਗੱਡੀ ਦਾ ਵੀ ਨੁਕਸਾਨ ਹੋਇਆ ਹਾਂਜੀ ਉਹ ਤੇਰਾ ਕੋਈ ਸਰ ਪਹਿਲਾਂ ਖਲੋਤਾ ਰਿਹਾ ਤੇ ਜਦੋਂ ਉਹ ਵੀਰ ਹੁਣੀ ਦੂਜੇ ਭੱਜ ਗਏ ਤਾਂ ਉਹਨੇ ਗੱਡੀ ਭਜਾ ਲਈ ਹਾਂਜੀ ਕਿੰਨੇ ਕੋਈ ਦਾ ਸਮਾਂ ਹੀ ਲੱਗ ਗਿਆ ਇਹ ਅੱਜ ਨੌਂ ਦੇ ਕਰੀਬ ਹੀ ਹਾਂਜੀ ਪ੍ਰਸ਼ਾਸਨ ਕੋਲ ਸਾਰਾ ਕਿਕਰ ਵੱਡੀ ਹੁਣੀ ਚਾਹੀਦੀ ਹੈ ਤਾਂ ਸਾਨੂੰ ਵੀ ਕੋਈ ਇਨਸਾਫ ਮਿਲਣਾ ਚਾਹੀਦਾ ਗੱਡੀ ਦਾ ਵੀ ਹਾਂਜੀ ਸਮਾਨ ਦਾ ਨੁਕਸਾਨ ਸਮਾਨ ਦਾ ਨੁਸਾਨ ਹੋ ਗਿਆ ਸੰਦੀਪ ਸਿੰਘ ਮੇਰਾ ਨਾਮ ਹੈ ਕਿ ਮੈਂ ਪੋਲਟਰੀ ਫਾਰਮਰ ਹਾਂ ਜੀ ਇਹ ਰਾਤ ਅਜਨਾਲਾ ਤੋਂ ਹਲਦੀ ਚੋਇਸ ਦੀ ਚਿਕਸ ਦੀ ਗੱਡੀ ਇੱਕ ਦਿਨ ਦਾ ਬੱਚਾ ਸੀਗਾ ਚੂਹਾ ਸੀਗਾ ਦੇ ਵਿੱਚ ਉਹ ਲੈ ਕੇ ਭਰਾਮਪੁਰ ਦੇ ਰਾਮਪੁਰੇ ਇੱਕ ਫਾਰਮ ਤੇ ਛੱਡਣ ਜਾ ਰਿਹਾ ਸੀਗਾ ਤੇ ਰਾਤ ਹਨੇਰੀ ਵਿੱਚ ਅਗਲੇ ਤਰਫ ਤੋਂ ਗੱਡੀ ਆ ਰਹੀ ਸੀ ਕਿ ਇਸ ਤਰਫ ਸੇ ਜਾ ਰਹੀ ਸੀ ਆਪਣੀ ਟਰੱਕ ਜਾ ਰਿਹਾ ਸੀਗਾ ਤੇ ਆ ਕਿਕਰ ਦੇ ਕਰਕੇ ਥੋੜੀ ਜੀ ਬਾਡੀ ਲੱਗਣ ਨਾਲ ਹੀ ਗੱਡੀ ਸਾਰੀ ਇਧਰ ਨੂੰ ਪਲਟ ਗਈ ਹੈ ਵਿੱਚ ਚਲੀ ਗਈ ਹੈ ਨਹਿਰ ਦੇ ਔਰ ਜਿਹਦੇ ਕਰਕੇ ਵਿੱਚ 9-10 ਲੱਖ ਦਾ ਮਾਲ ਸੀਗਾ ਜਿਹਦੇ ਵਿੱਚੋਂ 70% ਦੇ ਕਰੀਬ ਜਿਹੜਾ ਬੱਚਾ ਆ ਉਹ ਮਰ ਗਿਆ ਔਰ ਜਿਹੜਾ ਥੋੜਾ ਬੋਤਾ ਬਚਿਆ ਉਹ ਵੀ ਸਮਝ ਲਓ ਕਿ ਬਚਣਾ ਨਹੀਂ ਹਾਂਜੀ ਔਰ ਇਸ ਬਾਰੇ ਪ੍ਰਸ਼ਾਸਨ ਨੂੰ ਬਹੁਤ ਵਾਰ ਕੰਪਲੇਂਟਾਂ ਕੀਤੀਆਂ ਉਹਨਾਂ ਨੇ ਵੀ ਕਿਹਾ ਕਿ ਅਸੀਂ ਉੱਪਰ ਲਿਖਤੀ ਕੰਪਲੀਟ ਪਾਤੀ ਪਰ ਅਜੇ ਤੱਕ ਪ੍ਰਸ਼ਾਸਨ ਨੇ ਦਾ ਕੋਈ ਹੱਲ ਨਹੀਂ ਕੀਤਾ ਇਥੋਂ ਤੱਕ ਕਿ ਇੱਕ 10 ਰੁਪਏ ਦਾ ਕੋਈ ਦਾ ਰਿਫਲੈਕਟਰ ਵੀ ਲਾ ਸਕਦੇ ਇਸ ਕਿਕਰ ਹੋਤੇ ਕਿ ਜਿਹੜਾ ਕੋਈ ਦੂਰੋਂ ਦੇਖ ਕੇ ਦੱਸ ਸਕੇ ਕਿ ਕੋਈ ਹਨਾ ਸੜਕ ਨੂੰ ਡੱਕਣ ਵਾਸਤੇ ਕੋਈ ਕੋਈ ਆਪਣਾ ਰੱਖਤੇ ਆ ਇਹਨਾਂ ਨਾਲ ਕੋਈ ਰਿਫਲੈਕਟਰ ਲਾਇਆ ਆ ਔਰ ਕਈ ਵਾਰ ਤੇ ਗੰਨ ਦੀਆਂ ਟਰਾਲੀਆਂ ਵੀ ਪਟੀਆਂ ਨੇ ਗੱਨਾ ਨੁਕਸਾਨ ਹੋਇਆ ਫਾਰਮਰਸ ਦਾ ਵੀ ਤੇ ਪ੍ਰਸ਼ਾਸਨ ਇਹ ਤੇ ਸੁੱਤਾ ਪਿਆ ਆ ਅੱਜ ਵੀ ਉਹਨਾਂ ਨੂੰ ਫੋਨ ਕੀਤਾ ਤੇ ਉੱਪਰ ਤੋਂ ਉੱਪਰ ਦਾ ਨੰਬਰ ਦੇ ਹੀ ਜਾਂਦੇ ਆ ਜਦੋਂ ਕਿ ਕਈ ਵਾਰ ਅੱਗੇ ਵੀ ਸੇਮ ਹੀ ਹਾਲ ਹੋਇਆ ਕੋਈ ਹਾਲਾਤ ਦਾ ਹੱਲ ਨਹੀਂ ਹੋਇਆ ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਇਹਦੇ ਵੱਲ ਧਿਆਨ ਦੇਵੇ ਨਵੀਂ ਸੜਕ ਬਣੀ ਆ ਪਰ ਦਰਖਤਾਂ ਦਾ ਕਿਸੇ ਨੂੰ ਕੋਈ ਧਿਆਨ ਨਹੀਂ ਕਿ ਜਿੰਨੇ 70% ਸੜਕ ਨੂੰ ਮੱਲਿਆ ਆ ਸਾਡੀ ਬੇਨਤੀ ਹੈ ਕਿ ਪ੍ਰਸ਼ਾਸਨ ਦਾ ਜਲਦ ਤੋਂ ਜਲਦ ਹੱਲ ਕਰੇ ਔਰ ਲੋਕਾਂ ਨੂੰ ਜਾਨੀ ਤੇ ਮਾਲੀ ਨੁਕਸਾਨ ਤੋਂ ਬਚਾਇਆ ਜਾ ਸਕੇ ਮਿਹਰਬਾਨਾ ਆ ਬਲਵ ਸਿੰਘਾ ਮੈਂ ਬਹੁਪੁਰ ਫਗਾਨਾ ਦਾ ਰਹਿਣ ਵਾਲਾ ਆ ਇਹ ਗੰਨੇ ਦੀ ਟਰਾਲੀਆਂ ਵੀ ਆਉਂਦੀਆਂ ਨੇ ਨੁਕਸਾਨ ਬਹੁਤ ਕਰਦਾ ਹੈ ਤੇ ਇਹ ਇਹਨੂੰ ਪ੍ਰਸ਼ਾਸਨ ਨੂੰ ਇਹ ਚਾਹੀਦਾ ਹੈ ਤੇ ਪਟਾਉਣਾ ਚਾਹੀਦਾ ਹੈ ਵੀਰ ਦਾ ਵੀ ਨੁਕਸਾਨ ਹੋਇਆ ਇਹ ਦਾਤੀ ਆ ਰਹਾ ਆ ਰਹੀ ਤੇ ਅੱਗੋ ਕਿਕਰ ਦਿਖਿਆ ਨਹੀਂ ਨੇੜੀ ਬਹੁਤ ਹੀ ਦਿਖਿਆ ਨਹੀਂ ਇਹ ਨੁਕਸਾਨ ਬਹੁਤ ਕਰਦਾ ਹੈ ਤੇ ਇਹਨੂੰ ਚਾਹੀਦਾ ਪ੍ਰਸ਼ਾਸਨ ਨੂੰ ਚਾਹੀਦਾ ਹੈ ਪਟਾਉਣਾ ਚਾਹੀਦਾ ਵਾਇਸ ਦੀ ਗੱਡੀ ਆ ਮੈਂ ਟਿਕਸ ਲੈ ਕੇ ਜਾ ਰਿਹਾ ਹਾਂ ਬਰੰਪੁਰ ਰਾਮਪੁਰੇ ਤੇ ਰਾਤ ਮੈਂ ਆ ਰਿਹਾ ਹਾਂ ਤੇ ਆ ਕਿਕਰ ਬਹੁਤ ਡਾਊਨ ਹੈ ਕਾਲਾਨੌਰ ਸਾਈਡ ਤੋਂ ਇਹ ਕਿਤੇ ਹਲਦੀ ਚ ਵਾਇਸ ਦਾ ਹਾਂਜੀ ਆ ਕਿਕਰ ਬਹੁਤ ਡਾਊਨ ਹੈ ਤੇ ਅੱਗੋਂ ਕਾਰ ਆ ਰਹੀ ਬਹੁਤ ਤੇਜ਼ ਹੈ ਤੇ ਮੈਂ ਕਾਰ ਨੂੰ ਬਚਾਉਣ ਦੇ ਚੱਕਰ 'ਚ ਗੱਡੀ ਥੋੜੀ ਜੀ ਥਾਂ ਲਾਉਣ ਲੱਗਾ ਤੇ ਮੇਰੀ ਗੱਡੀ ਕਿਕਰ ਨਾਲ ਖੈ ਗਈ ਤੇ ਕਿਕਰ ਨਾਲ ਖੈ ਕੇ ਗੱਡੀ ਜਿਹੜੀ ਆ ਉਹ ਇਧਰ ਨੂੰ ਘੁੰਮ ਗਈ ਨਹਿਰਲ ਨੂੰ ਤੇ ਗੱਡੀ ਨਹਿਰ 'ਚ ਆ ਮੈਂ ਹਾਂਜੀ ਹਾਂਜੀ ਇਹ ਹੁਣ ਨੁਕਸਾਨ ਸਰ ਚਿਕਸ ਦਾ ਵੀ ਹੋਇਆ ਮੇਰਾ ਤੇ ਗੱਡੀ ਦਾ ਵੀ ਨੁਕਸਾਨ ਹੋਇਆ ਹਾਂਜੀ ਉਹ ਤੇਰਾ ਕੋਈ ਸਰ ਪਹਿਲਾਂ ਖਲੋਤਾ ਰਿਹਾ ਤੇ ਜਦੋਂ ਉਹ ਵੀਰ ਹੋਣੀ ਦੂਜੇ ਭੱਜ ਗਏ ਤਾਂ ਉਹਨੇ ਗੱਡੀ ਭਜਾ ਲਈ ਹਾਂਜੀ ਕਿੰਨੇ ਘੰਟੇ ਦਾ ਸਮਾਂ ਲੱਗਿਆ ਇਹ ਅੱਧ ਨੌਂ ਦੇ ਕਰੀਬ ਹੀ ਹਾਂਜੀ ਪ੍ਰਸ਼ਾਸਨ ਕੋਲ ਸਾਰਾ ਕਿਕਰ ਵੱਡੀ ਹੋਣੀ ਚਾਹੀਦੀ ਹੈ ਤਾਂ ਸਾਨੂੰ ਵੀ ਕੋਈ ਇਨਸਾਫ ਮਿਲਣਾ ਚਾਹੀਦਾ ਗੱਡੀ ਦਾ ਵੀ ਹਾਂਜੀ ਸਮਾਨ ਦਾ ਨੁਕਸਾਨ ਸਮਾਨ ਦਾ ਨੁਸਾਨ ਹੋ ਗਿਆ ਸੰਦੀਪ ਸਿੰਘ ਮੇਰਾ ਨਾਮ ਹੈ ਕਿ ਮੈਂ ਪੋਲਟਰੀ ਫਾਰਮਰ ਹਾਂ ਜੀ ਇਹ ਰਾਤ ਇਜ ਨਾਲਾ ਤੋਂ ਹਲਦੀ ਚੋਇਸ ਦੀ ਚਿਕਸ ਦੀ ਗੱਡੀ ਇੱਕ ਦਿਨ ਦਾ ਬੱਚਾ ਸੀਗਾ ਚੂਹਾ ਸੀਗਾ ਦੇ ਵਿੱਚ ਉਹ ਲੈ ਕੇ ਭਰਾਮਪੁਰ ਦੇ ਰਾਮਪੁਰ ਇੱਕ ਫਾਰਮ ਤੇ ਛੱਡਣ ਜਾ ਰਿਹਾ ਸੀਗਾ ਤੇ ਰਾਤ ਹਨੇਰੀ ਵਿੱਚ ਅਗਲੇ ਤਰਫ ਤੋਂ ਗੱਡੀ ਆ ਰਹੀ ਸੀ ਕਿ ਇਸ ਤਰਫ ਸੇ ਜਾ ਰਹੀ ਸੀ ਆਪਣੀ ਟਰੱਕ ਜਾ ਰਿਹਾ ਸੀ